ਕੀ ਬਣਿਆ? ਤੁਹਾਡੀ ਸਕ੍ਰਿਪਟ ਪਸੰਦ ਆਈ ਉਹਨਾਂ ਨੂੰ? ਕੋਈ ਗੱਲ ਨਹੀਂ, ਐਵੇਂ ਸੈਡ ਕਾਹਤੋਂ ਹੁੰਦੇ ਹੋ? ਪਰਸੋਂ ਨੂੰ ਇੱਕ ਮੀਟਿੰਗ ਹੋਰ ਆ, ਉਹਨਾਂ ਨੂੰ ਤਾਂ ਪੱਕਾ ਪਸੰਦ ਆ ਹੀ ਜਾਊਗੀ।
ਉਹ ਯਾਰ, ਕਿਸੇ ਨੂੰ ਨਹੀਂ ਪਸੰਦ ਆਣੀ ਮੇਰੀ ਸਕ੍ਰਿਪਟ, ਬਕਵਾਸ ਸਕ੍ਰਿਪਟ ਆ ਇਹ। ਨਾਲੇ ਮੈਂ ਤਾਂ ਸੋਚਿਆ ਆ, ਮੈਂ ਆਹ ਕੰਮ ਨੂੰ ਛੱਡ ਕੇ ਨਾ, ਜਿਹੜੀ ਜੌਬ ਛੱਡੀ ਸੀ ਉਹ ਦੁਬਾਰਾ ਜੁਆਇਨ ਕਰ ਲੈਣੀ ਆ। ਤੇ ਮੈਨੂੰ ਪਤਾ ਆ, ਮੇਰੀ ਜੌਬ ਛੱਡਣ ਕਰਕੇ ਸਾਰੇ ਘਰ ਦਾ ਬੋਝ ਤੇਰੇ 'ਤੇ ਆ ਗਿਆ। ਮੈਂ ਤੈਨੂੰ ਹੋਰ ਪਰੇਸ਼ਾਨ ਨਹੀਂ ਦੇਖਣਾ ਚਾਹੁੰਦਾ ਯਾਰ। ਮੈਂ ਖੂਹ 'ਚ ਗਿਰੇ ਮੇਰੇ ਸੁਪਨੇ, ਬਸ ਆਹ ਛੱਡ ਦੇਣਾ ਮੈਂ ਕੰਮ।
ਤੁਹਾਨੂੰ ਕਿਹਨੇ ਕਿਹਾ ਵੀ ਮੈਂ ਪਰੇਸ਼ਾਨ ਆ? ਜਦੋਂ ਆਪਾਂ ਇਹ ਫੈਸਲਾ ਲਿਆ ਸੀ ਨਾ, ਤਾਂ ਕੁਝ ਸੋਚ ਸਮਝ ਕੇ ਹੀ ਲਿਆ ਸੀ। ਇਹ ਗੱਲ ਹੋਈ ਸੀ ਵੀ ਤੁਸੀਂ ਆਪਣੀ ਜੌਬ ਛੱਡ ਕੇ ਨਾ ਸਕ੍ਰਿਪਟ ਤੇ ਧਿਆਨ ਦਿਓਗੇ, ਲਿਖਣ ਤੇ ਧਿਆਨ ਦਿਓਗੇ। ਫਿਰ ਤੁਹਾਨੂੰ ਐਵੇਂ ਕਿਉਂ ਲੱਗਦਾ ਵੀ ਮੈਂ ਪਰੇਸ਼ਾਨ ਆ? ਤੇ ਨਾਲੇ ਇੱਕ ਗੱਲ ਹੋਰ, ਮੈਨੂੰ ਤੁਹਾਡੇ ਤੇ ਨਾ ਤੇ ਤੁਹਾਡੇ ਕੰਮ ਤੇ ਪੂਰਾ ਭਰੋਸਾ ਵੀ ਇੱਕ ਨਾ ਇੱਕ ਦਿਨ ਨਾ ਤੁਹਾਡੀ ਸਕ੍ਰਿਪਟ ਤੇ ਫਿਲਮ ਜ਼ਰੂਰ ਬਣੂਗੀ, ਤੇ ਟੈਨਸ਼ਨ ਨਾ ਲਓ ਤੁਸੀਂ।
ਤੈਨੂੰ ਮੇਰੇ 'ਤੇ ਇੰਨਾ ਯਕੀਨ ਆ?
ਹਾਂਜੀ, ਮੈਨੂੰ ਤੁਹਾਡੇ ਤੇ ਬਹੁਤ ਯਕੀਨ ਆ। ਨਾਲੇ ਇੱਕ ਗੱਲ ਹੋਰ, ਆਹ ਨਿੱਕੀਆਂ ਨਿੱਕੀਆਂ ਜਿਹੀਆਂ ਰਿਜੈਕਸ਼ਨਾਂ ਕਰਕੇ ਨਾ ਆਪਣਾ ਕੌਨਫੀਡੈਂਸ ਲੈਵਲ ਲੋ ਨਾ ਕਰੋ, ਐਵੇਂ ਡੀਮੋਟੀਵੇਟ ਨਾ ਹੋਵੋ। ਤੇ ਬਾਕੀ ਰਹੀ ਘਰ ਸੰਭਾਲਣ ਦੀ ਗੱਲ, ਉਹ ਮੈਂ ਚੰਗੀ ਤਰ੍ਹਾਂ ਸੰਭਾਲ ਲੂੰਗੀ।
Thank you Gagan ਯਾਰ, ਮੇਰੇ 'ਤੇ ਭਰੋਸਾ ਕਰਨ ਲਈ ਤੇ ਮੈਨੂੰ ਦੁਬਾਰਾ ਮੋਟੀਵੇਟ ਕਰਨ ਲਈ। ਜਦੋਂ ਵੀ ਮੈਂ ਟੁੱਟਦਾ ਆ, ਤੂੰ ਮੈਨੂੰ ਦੁਬਾਰਾ ਕਾਇਮ ਕਰ ਦਿੰਦੀ ਆ। ਇਹ ਤੇਰਾ ਸਾਥ ਹੀ ਆ। ਤੇ ਹਾਂ, ਹੁਣ ਤਾਂ ਮੈਨੂੰ ਵੀ ਥੋੜ੍ਹਾ ਜਿਹਾ ਵਿਸ਼ਵਾਸ ਹੁੰਦਾ ਜਾਂਦਾ ਵੀ ਇੱਕ ਨਾ ਇੱਕ ਦਿਨ ਨਾ ਆਹ ਸਕ੍ਰਿਪਟ 'ਤੇ ਫਿਲਮ ਬਣੂਗੀ ਜ਼ਰੂਰ। ਪਰ ਇਹ ਸਭ ਕੁਛ ਤੇਰੇ ਕਰਕੇ ਆ। ਜੇ ਚੰਗਾ ਹਮਸਫਰ ਹੋਵੇ ਨਾ ਨਾਲ, ਤਾਂ ਬੰਦਾ ਵੱਡੀਆਂ ਵੱਡੀਆਂ ਮੁਸੀਬਤਾਂ ਨੂੰ ਹਰਾ ਦਿੰਦਾ ਹੈ। Thank you ਯਾਰ।